ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਅੱਜ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰਾ ਮੇਰੇ 'ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ Video ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉੱਧਰ ਮਾਝੇ ਦੇ ਉੱਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇਗੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋਰਾ ਬੈਠਾ ਇੱਧਰ ਪਾਤੜਾਂ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮੋਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ ਇਹਨਾਂ ਨੂੰ, ਹੁਣ ਜਦੋਂ ਜਦੋਂ ਵੀ ਸਾਡਾ ਫੋਨ ਜਦੋਂ ਔਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਦਾ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ। ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨਾ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ ਐਮਪੀ ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ ਸੌ ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਤਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ।
ਮੁੱਖ ਮੰਤਰੀ ਸਾਹਿਬ, ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਦੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦੇ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ ਐਮਐਲਏ ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ ਐਮਐਲਏ ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਇਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜ੍ਹਾ ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ ਅੱਜ ਭਗਵੰਤ ਮਾਨ ਸਿਆਂ, ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਤੂੰ ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਥੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿੰਘ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਹੇ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿੰਘ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਵੜਨ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਚ ਵਿੱਚ ਅਣਖ ਹੈ, ਖੜਾ ਕੇ ਸਵਾਲ ਚੌਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ, ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ, ਕਿਹੜਾ ਸਾਡੇ ਨੌਜਵਾਨ ਦੇ ਜੇਲ੍ਹਾਂ ਦੇ ਵਿੱਚ ਫਸਿਆ ਲਈ ਉਹਨਾਂ ਲਈ ਖੜ ਰਿਹਾ, ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ। ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ, ਅੰਦਰ ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ, ਅਸੀਂ ਜਾਈਏ ਕਿੱਧਰ ਨੂੰ, ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ ਦੇ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆਂ, ਲੈ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ। ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ, ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ ਦਸ ਹਜ਼ਾਰ ਦੀ ਫਿਰੌਤੀ ਵਾਲਾ ਤੂੰ ਸਾਨੂੰ ਬਣਾਤਾ, ਐਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ, ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਭਰ ਕਰ ਸੁੱਟਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆਂ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ, ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ, ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਮੈਂ ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ੍ਹ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰਨ ਦੇ ਤੁਲ ਪਏ ਹੋ ਹੁਣ ਤਾਂ, ਉਹ ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ, ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੁਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਤੇ ਤੁਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ, ਅਸੀਂ ਕਿੱਡਾ ਗੁਨਾਹ ਕਰਤਾ ਸੀ? ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ, ਅਸੀਂ ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਅਸੀਂ ਤੋਪਾਂ ਚਲਾ ਦੇਣੀਆਂ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ, ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ, ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆਂ ਐਡਾ ਵੈਰੀ ਨਾ ਬਣ ਬਾਈ, ਬਾਈ ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ, ਦਿੱਲੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆਂ ਐਡਾ ਦੁਸ਼ਮਣ ਨਾ ਬਣ ਤੂੰ, ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ ਭਗਵੰਤ ਮਾਨ ਸਿਆਂ, ਗੱਲ ਯਾਦ ਰੱਖੀ। ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਾਹਿਬ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆਂ ਇੱਕ ਗੱਲ ਕਹਿਣਾ, ਅੱਖਾਂ ਦੇ ਅੱਖ ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ, ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਾਹਿਬ ਤੇਰੇ ਲਈ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ ਸੌ ਸੌ ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ ਦੋ ਹਜ਼ਾਰ ਚੌਦਾਂ ਦੇ ਵਿੱਚ। ਤੇਰੇ ਲਈ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿੰਦਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ, ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਓਨਾ ਕਿਸੇ ਨੂੰ ਨਹੀਂ ਦੇਖਦਾ। ਦੇਖਦਾ ਤੂੰ ਕੀ ਕਰਦਾ ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ, ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ ਤੂੰ, ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜੇਲ੍ਹਾਂ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ।
ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ ਸੌ ਵਾਰੀ ਕੁਰਸੀ ਕੁਰਬਾਨ ਆ। ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ, ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ। ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ? ਤੂੰ ਆਪ ਹੀ ਕਹਿਣਾ ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਆ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ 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 ਧਰਤੀ ਹੈ ਨਾ ਪੱਥਰੀ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟ ਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਉਹ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈ ਗਿਆ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦਿਆਂ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ।
ਹਾਂਜੀ। ਹਾਂ ਆਹ ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ ਸਾਰੇ, ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਲਿਆ ਚੱਕ ਚੱਕ ਬੰਦੇ ਦੇਦਾ ਟਿਕਟਾਂ।
ਹੂੰ ਹੂੰ ਹੂੰ
ਕਿੱਧਰ ਗਏ ਉਹ, ਕਿੱਧਰ ਗਏ? ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨਾ ਕੋਈ ਫਾਇਦਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ ਵੀ ਅਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ।
ਹੂੰ ਹੂੰ
ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਅਸੀਂ ਆਹ ਦੇਵਾਂਗੇ ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ?
ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ,
ਹਾਂ ਆ ਕਈਆਂ ਦੇ ਨਾ ਤੂੰ ਇੱਕ ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕੀ ਕਹਿੰਦੇ ਸੀਗੇ ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਜੂ।
ਉਹ ਆਮ ਘਰਾਂ ਦੇ ਨੇ। ਆ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਹੋਰ।
ਹਾਂ ਹਾਂ ਆਹੋ ਜੀ, ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ।
ਹੂੰ
ਇਹ ਗੱਲ ਸਮਝ ਲੈਣ ਜਿਹੜੇ ਜਿਹੜੇ ਆਹ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਜਿਹੜੇ ਹਜੇ ਵੀ ਉਹ ਪਾਰਟੀ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਊਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਐਵੇਂ ਨਹੀਂ ਢਾਈ ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਿਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆਂ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ। ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ ਅੱਜ। ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ ਅੱਜ ਫੇਰ ਅੱਜ
ਜੇ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਗਏ ਚੱਕ ਕੇ ਬਈ ਫੇਰ?
ਲਿਜਾ ਕੇ ਤਾਂ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਿਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਸਾਰਿਆਂ ਦਾ ਅੱਜ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ।
ਹੂੰ
ਇਹ ਤੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ।
ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ?